ਵੀਰੋ ਨਖਰੋਂ ਨੇ ਮੱਠੀਆਂ ਪਕਾਈਆਂ,
ਵੀਰੋ ਨਖਰੋ ਨੇ ਮੱਠੀਆਂ ਪਕਾਈਆਂ,
ਮੱਠੀਆਂ ਖਾ ਗਿਆ ਕੋਈ ਹੋਰ,
ਮੱਠੀਆਂ ਖਾ ਗਿਆ ਕੋਈ ਹੋਰ।
ਨੀ ਤੂੰ ਬੋਲ ਵੀਰਾ ਬੋਲ, ਕੜਾਕਾ ਜਰਾ ਬੋਲ।
ਨੀ ਤੂੰ ਬੋਲ ਵੀਰਾ ਬੋਲ, ਕੜਕ ਜਰਾ ਬੋਲ। ਨੀ ਤੂੰ ਬੋਲ ਵੀਰਾ ਬੋਲ, ਕੜਕ ਜਰਾ ਬੋਲ। ਨੀ ਤੂੰ ਬੋਲ ਵੀਰਾ ਬੋਲ, ਕੜਕ ਜਰਾ ਬੋਲ। ਨੀ ਤੂੰ ਬੋਲ ਵੀਰਾ ਬੋਲ, ਕੜਕ ਜਰਾ ਬੋਲ। ਨੀ ਤੂੰ ਬੋਲ ਵੀਰਾ ਬੋਲ, ਕੜਕ ਜਰਾ ਬੋਲ।
ਸਾਉਣ ਦਾ ਮਹੀਨਾ,
ਸਾਉਣ ਦਾ ਮਹੀਨਾ,
ਸਾਉਣ ਦਾ ਮਹੀਨਾ ਨੀ ਤੇ ਕੁਰਸੀ ਕਿਉਂ ਮੱਲੀਆ?
ਸਾਉਣ ਦਾ ਮਹੀਨਾ ਨੀ ਤੇ ਕੁਰਸੀ ਕਿਉਂ ਮੱਲੀਆਂ? ਸਾਉਣ ਦਾ ਮਹੀਨਾ ਨੀ ਤੇ ਕੁਰਸੀ ਕਿਉਂ ਮੱਲੀਆਂ?
ਜੀਤੋ ਮੀਤੋ ਬਚਨੋ ਪ੍ਰੀਤੋ,
ਜੀਤੋ ਮੀਤੋ ਬਚਨੋ ਪ੍ਰੀਤੋ,
ਜੀਤੋ ਮੀਤੋ ਬਚਨੋ ਪ੍ਰੀਤੋ ਤੀਆਂ ਨੂੰ ਚੱਲੀਆਂ।
ਜੀਤੋ ਮੀਤੋ ਬਚਨੋ ਪ੍ਰੀਤੋ ਤੀਆਂ ਨੂੰ ਚੱਲੀਆਂ। ਜੀਤੋ ਮੀਤੋ ਬਚਨੋ ਪ੍ਰੀਤੋ ਤੀਆਂ ਨੂੰ ਚੱਲੀਆਂ। ਜੀਤੋ ਮੀਤੋ ਬਚਨੋ ਪ੍ਰੀਤੋ ਤੀਆਂ ਨੂੰ ਚੱਲੀਆਂ।
ਉੱਚੇ ਪਿੱਪਲਾਂ ਤੇ ਪੀਂਘਾਂ
ਪਾਈਆਂ, ਉੱਚੇ ਪਿੱਪਲਾਂ ਤੇ ਪੀਂਘਾਂ।
ਖੜਜਾ ਨੀ ਖੜਜਾ, ਆ ਬੀਬੀ ਤਾਂ ਕੁਰਸੀ ਨਾਲ ਜੁੜ ਗਈ।
ਕੀ ਹੋਇਆ? ਆਹੋ।
ਉੱਚੇ ਪਿੱਪਲਾਂ ਤੇ
ਪੀਂਘਾਂ ਪਾਈਆਂ, ਉੱਚੇ ਪਿੱਪਲਾਂ ਤੇ ਪੀਂਘਾਂ ਪਾਈਆਂ, ਉੱਚੇ ਪਿੱਪਲਾਂ ਤੇ ਪੀਂਘਾਂ ਪਾਈਆਂ।
ਝੂਟਦੀ ਆਨੰਦ ਗੁਜਰੀ,
ਉੱਚੇ ਪਿੱਪਲਾਂ ਤੇ ਪੀਂਘਾਂ ਪਾਈਆਂ, ਝੂਟਦੀ ਆਨੰਦ ਗੁਜਰੀ। ਉੱਚੇ ਪਿੱਪਲਾਂ ਤੇ ਪੀਂਘਾਂ ਪਾਈਆਂ, ਝੂਟਦੀ ਆਨੰਦ ਗੁਜਰੀ। ਉੱਚੇ ਪਿੱਪਲਾਂ ਤੇ ਪੀਂਘਾਂ ਪਾਈਆਂ, ਝੂਟਦੀ ਆਨੰਦ ਗੁਜਰੀ।
ਤੀਆਂ ਦਾ ਪੇੜ ਹੈ ਭਾਈ, ਬੀਬੀਆਂ ਨੂੰ ਸਾਰਿਆਂ ਨੂੰ ਖੁੱਲਾ ਸੱਦਾ।
ਆਹੋ।
ਬੀਬੀਆਂ ਦਾ ਤਿਉਹਾਰ ਹੈ, ਕਿਤੇ ਕੁਰਸੀਆਂ ਤੇ ਜੁੜ ਕੇ ਨਾ ਬੈਠੋ। ਆਹ ਪੁਆਧ ਦੀਆਂ ਬੀਬੀਆਂ ਤਾਂ ਬਹੁਤ ਹਾਰੇ ਮਾਰੇ ਕਰਦੀਆਂ ਨੇ।
ਆਹੋ।
ਤੁਸੀਂ ਤਾਂ ਕਿਤੇ ਉਹ ਡੰਡਾ ਖੰਗੂਰਾ ਖੜਕਾਉਂਦੀਆਂ, ਮੈਨੂੰ ਸੱਪ ਕਿਤੇ ਧਾਰੇ ਮਾਰੇ ਵਾਲੀਆਂ ਬੋਲੀਆਂ ਮੈਂ ਹੁਣੇ ਪਾ
ਇਹ ਸੁਣਾ ਦੇ ਇਹਨਾਂ ਨੂੰ ਧਾਰੇ ਮਾਰੇ ਦੀਆਂ ਬੋਲੀਆਂ।
ਹੋ ਮੇਰੀ ਕੁੜਤੀ ਸਤਾਰਿਆਂ ਵਾਲੀ,
ਮੇਰੀ ਕੁੜਤੀ ਸਤਾਰਿਆਂ ਵਾਲੀ,
ਦੱਸ ਕਿਹੜੀ ਰੰਡੀ ਨੂੰ ਦਿੱਤੀ?
ਮੇਰੀ ਕੁੜਤੀ ਸਤਾਰਿਆਂ ਵਾਲੀ, ਦੱਸ ਕਿਹੜੀ ਰੰਡੀ ਨੂੰ ਦਿੱਤੀ? ਮੇਰੀ ਕੁੜਤੀ ਸਤਾਰਿਆਂ ਵਾਲੀ, ਦੱਸ ਕਿਹੜੀ ਰੰਡੀ ਨੂੰ ਦਿੱਤੀ? ਮੇਰੀ ਕੁੜਤੀ ਸਤਾਰਿਆਂ ਵਾਲੀ, ਦੱਸ ਕਿਹੜੀ ਰੰਡੀ ਨੂੰ ਦਿੱਤੀ?
ਕਿਤੇ ਤਾਂ ਵੱਜਦੀ ਢੱਡ ਵੇ ਸਾਰੰਗੀ,
ਕਿਤੇ ਤਾਂ ਵੱਜਦੀ।
ਵੇ ਸਾਰੰਗੀ, ਕਿਤੇ ਤਾਂ ਵੱਜਦੀ ਡੱਡ ਵੇ ਸਾਰੰਗੀ।
ਕਿਤੇ ਤਾਂ ਵੱਜੇ ਤੂੰਬੇ ਤਾਰ ਵੇ,
ਕਿਤੇ ਤਾਂ ਵੱਜੇ ਤੂੰਬੇ ਤਾਰ ਵੇ,
ਕਿਤੇ ਤਾਂ ਵੱਜੇ ਤੂੰਬੇ ਤਾਰ ਵੇ,
ਕਿਤੇ ਤਾਂ ਵੱਜੇ ਤੂੰਬੇ ਤਾਰ ਵੇ।
ਤੂੰ ਤੀਆਂ ਵੇਖਣ ਆ ਜਾ,
ਹਵੇ ਤੂੰ ਤੀਆਂ ਵੇਖਣ ਆ ਜਾ,
ਪੀਂਘਾਂ ਤਾਂ ਝੂਟੇ ਤੇਰੀ ਨਾਰ ਵੇ, ਤੂੰ
ਤੀਆਂ ਵੇਖਣ ਆ ਜਾ, ਤੀਆਂ ਤਾਂ ਝੂਟੇ ਤੇਰੀ ਨਾਰ ਵੇ, ਤੂੰ ਤੀਆਂ ਵੇਖਣ ਆ ਜਾ, ਤੀਆਂ ਤਾਂ ਝੂਟੇ ਤੇਰੀ ਨਾਰ ਵੇ, ਤੂੰ ਤੀਆਂ ਵੇਖਣ ਆ ਜਾ, ਤੀਆਂ ਤਾਂ ਝੂਟੇ ਤੇਰੀ ਨਾਰ ਵੇ, ਤੂੰ ਤੀਆਂ ਵੇਖਣ ਆ ਜਾ, ਪੀਂਘਾਂ ਤਾਂ ਝੂਟੇ ਤੇਰੀ ਨਾਰ ਵੇ, ਤੂੰ ਤੀਆਂ ਵੇਖਣ ਆ ਜਾ, ਪੀਂਘਾਂ ਤਾਂ ਝੂਟੇ ਤੇਰੀ ਨਾਰ।
ਨੀ ਚੱਕ ਪਾਉਣਾ ਪੂਰੀ ਡੇਲਿਆਂ ਨੂੰ, ਪਿੱਛੇ ਨੂੰ ਹੋਵੋ, ਵਿਹੜਾ ਖੁੱਲਾ ਕਰੋ। ਬੇਟਾ ਸਾਈਡ ਤੋਂ। ਬਈ ਟਿੱਕੀਆਂ ਬਾਜ ਨਾ ਮੱਥੇ ਸੌਂਦੇ,
ਟਿੱਕੀਆਂ ਬਾਜ ਨਾ ਮੱਥੇ ਸੌਂਦੇ, ਟਿੱਕੀਆਂ ਬਾਜ ਨਾ ਮੱਥੇ ਸੌਂਦੇ, ਟਿੱਕੀਆਂ ਬਾਜ ਨਾ ਮੱਥੇ ਸੌਂਦੇ।
ਵੰਗਾਂ ਬਾਜ ਕੜਾਈਆਂ ਨੀ,
ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ।
ਪੈਰੀ ਝਾਂਜਰਾਂ ਪਾਈਆਂ
ਨੀ ਪੈਰੀ ਝਾਂਜਰਾਂ ਪਾਈਆਂ,
ਗਿੱਧਾ ਪਾ ਰਹੀਆਂ,
ਓਏ ਗਿੱਧਾ ਪਾ ਰਹੀਆਂ,
ਨਣਦਾਂ ਤੇ ਭਰਜਾਈਆਂ,
ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ।
ਛੋਟੀ ਨਣਦ
ਵੱਡੀ ਭਰਜਾਈ, ਛੋਟੀ ਨਣਦ ਵੱਡੀ ਭਰਜਾਈ,
ਗਿੱਧੇ ਦਾ ਸ਼ਿੰਗਾਰ
ਬਣੀਆਂ, ਛੋਟੀ ਨਣਦ ਵੱਡੀ ਭਰਜਾਈ, ਗਿੱਧੇ ਦਾ ਸ਼ਿੰਗਾਰ ਬਣੀਆਂ, ਓ ਛੋਟੀ ਨਣਦ ਵੱਡੀ ਭਰਜਾਈ। ਇੱਕ ਦੂਜੀ ਨਾਲੋਂ ਵੱਧ ਕੇ ਸੁਨੱਖੀਆਂ, ਇੱਕ ਦੂਜੀ ਨਾਲੋਂ ਵੱਧ ਕੇ ਸੁਨੱਖੀਆਂ, ਭਾਬੀ ਤੇ ਨਨਾਣ ਨੱਚੀਆਂ, ਇੱਕ ਦੂਜੀ ਨਾਲੋਂ ਵੱਧ ਕੇ ਸੁਨੱਖੀਆਂ, ਭਾਬੀ ਤੇ ਨਨਾਣ ਨੱਚੀਆਂ। ਓ ਧੂੜਾਂ ਉੱਡ ਕੇ, ਧੂੜਾਂ ਉੱਡ ਕੇ, ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ, ਭਾਬੀ ਤੇ ਨਨਾਣ ਨੱਚੀਆਂ, ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ, ਭਾਬੀ ਤੇ ਨਨਾਣ ਨੱਚੀਆਂ, ਓ ਧੂੜਾਂ ਉੱਡ ਕੇ ਅੰਬਰ ਨੂੰ ਲੱਗੀਆਂ, ਭਾਬੀ ਤੇ ਨਨਾਣ ਨੱਚੀਆਂ।
ਕੁੜੇ ਸੁਣ ਲਓ, ਭਾਬੀਆਂ ਤੇ ਨਣਾਨਾਂ ਦਾ ਬਥਿਆਰ ਪਿਆਰ ਵੀ ਬਥੇਰਾ ਹੁੰਦਾ, ਖੋਰ ਵੀ ਬਥੇਰਾ ਹੁੰਦਾ।
ਨੀ ਕੋਰ ਵੀ ਬਥੇਰਾ। ਹੁਣ ਤੂੰ ਪਿਆਰ ਸੁਣਾਏਂਗੀ ਕਿ ਖੋਰ?
ਖੋਰ ਸੁਣਾਉਂਗੀ ਪਹਿਲਾਂ।
ਅੱਜ ਖੋਰ ਸੁਣਾ ਦੇ ਫਿਰ।
ਭੈਣੇ ਪਿਆਰ ਵੀ ਬਥੇਰਾ ਹੁੰਦਾ, ਖੋਰ ਵੀ ਬਥੇਰਾ ਹੁੰਦਾ। ਕਿਤੇ ਪੁਰਾਣੇ ਜ਼ਮਾਨੇ 'ਚ, ਹੁਣ ਤਾਂ ਭੈਣੇ ਸੁੱਚ ਦੱਬਦੀਆਂ ਪੜ ਪੜ ਪਾਣੀ ਆ ਜਾਂਦਾ।
ਉਹ ਪੁਰਾਣੇ ਜ਼ਮਾਨੇ ਕੀ, ਆਹੋ।
ਅੱਗੇ ਕਹਿੰਦੇ ਬੀਬੀਆਂ ਨੂੰ ਦੋ ਦੋ ਕੋਹ ਤੇ ਜਾ ਕੇ ਘੜੇ ਭਰ ਕੇ ਲਿਆਉਣੇ।
ਅੱਛਾ ਭਰ ਕੇ ਲਿਆਉਣੇ ਪੈਂਦੇ।
ਕੋਈ ਭੈਣੇ ਮੇਰੇ ਵਰਗੀ ਸਾਊ ਭਰਜਾਈ ਹੋਣੀ ਹੈ।
ਸਾਊ
ਤੇਰੇ ਵਰਗੀ ਤਾਂ ਬਾਹਲੀ ਸਾਊ ਆ, ਤਾਂ ਬਾਹਲੀ ਸਾਊ ਭਰਜਾਈ
ਸਾਊ।
ਤੇਰੇ ਵਰਗੀ ਕਿਤੇ ਕਪੱਤੀ ਜੀ ਨਣਦ ਹੋਣੀ।
ਆਹੋ, ਮੈਂ ਤਾਂ ਆਪੀ ਕਪੱਤੀ ਆ।
ਕਿਤੇ ਜਦ ਕਿਤੇ ਚੌਂਕ ਆਇਆ,
ਚੌਂਕ ਆਇਆ,
ਚੌਂਕ ਆਇਆ,
ਕਿਤੇ ਨਣਦ ਦੇ ਤਾਂ ਕਿਤੇ ਸਲਵਾਰ ਸ਼ਰਟ ਕਮੀਜ਼ ਪਾਈ ਹੋਈ।
ਅੱਛਾ।
ਕਿਤੇ ਨੂੰ ਵੀ ਨੰਗਾ, ਕਿਤੇ ਮੇਰੇ ਵਰਗੀ ਦੇ ਸੌ ਮੀਟਰ ਦਾ ਘੱਗਰਾ ਪਾਇਆ ਹੋਇਆ,
ਨੂੰਹ ਵੀ ਨੰਗਾ।
ਤੇਰੇ ਵਾਲੇ ਸੌ ਮਿੰਟ ਦਾ ਘੱਗਰਾ ਪਾਇਆ,
ਸੌ ਮੀਟਰ ਦਾ ਘੱਗਰਾ,
ਪੂਰਾ ਕੱਢਿਆ ਹੋਇਆ ਘੁੰਡ।
ਕੁੰਡ।
ਪੂਰਾ ਕੱਢਿਆ ਹੋਇਆ ਘੁੰਡ।
ਕਿਤੇ ਨਣਦ ਨੇ ਸ਼ਰਾਰਤ ਕੀਤੀ,
ਅੱਛਾ,
ਕੀ ਸ਼ਰਾਰਤ ਕੀਤੀ?
ਪਤਾ ਕੀ ਕੀਤੀ?
ਨੀ ਕੀ ਕੀਤੀ?
ਜਿੱਥੇ ਬੰਦੇ ਬੈਠੇ ਤੇ ਚੌਂਤਰੇ ਤੇ ਉੱਥੇ ਲਿਆ ਕੇ
ਬੰਦੇ ਬੈਠੇ ਸੀ, ਨੀ ਕੀ
ਉੱਥੇ ਲਿਆ ਕੇ
ਘੜਾ ਏ ਦੜ ਕੇ ਸਿੱਟਤਾ।
ਤਾਕੜ ਦਾ ਨੇ ਸਿੜਤਾ,
ਘੜਾ ਵਿੱਚ ਬੰਦਿਆਂ ਦੇ
ਸਿੱਟਿਆ ਘੜਾ ਵਿੱਚ ਬੰਦਿਆਂ ਤੇ ਸਿੱਟਿਆ,
ਨਣਦ ਬੱਚੇ
ਨੇ ਘੜਾ ਵਿੱਚ ਬੰਦਿਆਂ ਤੇ ਸਿੱਟਿਆ,
ਨਣਦ ਬਛੇਰੀ ਨੇ,
ਘੜਾ ਵਿੱਚ ਬੰਦਿਆਂ ਤੇ ਸਿੱਟਿਆ,
ਨਣਦ ਬਛੇਰੀ ਨੇ,
ਘੜਾ ਵਿੱਚ ਬੰਦਿਆਂ ਤੇ ਸਿੱਟਿਆ,
ਨਣਦ ਬਛੇਰੀ ਨੇ।
ਉੱਚੀ ਪਿੱਪਲੀ ਘੁੱਗੀਆਂ ਦਾ ਜੋੜਾ,
ਨੀ ਉੱਚੀ ਪਿੱਪਲੀ ਘੁੱਗੀਆਂ ਦਾ ਜੋੜਾ, ਉੱਚੀ ਪਿੱਪਲੀ ਘੁੱਗੀਆਂ ਦਾ ਜੋੜਾ, ਉੱਚੀ ਪਿੱਪਲੀ ਘੁੱਗੀਆਂ ਦਾ ਜੋੜਾ।
ਘੁੱਗੀਆਂ ਕਰਦੀਆਂ ਤੂੰ ਨੀ ਤੂੰ,
ਨੀ ਘੁੱਗੀਆਂ ਕਰਦੀਆਂ ਤੂੰ ਨੀ ਤੂੰ,
ਤੂੰ ਨੀ ਤੂੰ, ਤੂੰ ਨੀ ਤੂੰ,
ਤੂੰ ਨੀ ਤੂੰ, ਤੂੰ ਨੀ ਤੂੰ,
ਬੜੀ ਮਜਾਜਣ ਤੂੰ ਮੇਰੀ ਨਣਦੇ,
ਤੂੰ ਨੀ ਤੂੰ, ਬੜੀ ਮਜਾਜਣ ਤੂੰ ਮੇਰੀ ਨਣਦੇ, ਤੂੰ ਨੀ ਤੂੰ, ਬੜੀ ਮਜਾਜਣ ਤੂੰ ਮੇਰੀ ਨਣਦੇ, ਤੂੰ ਨੀ ਤੂੰ, ਬੜੀ ਮਜਾਜਣ ਤੂੰ ਮੇਰੀ ਨਣਦੇ, ਤੂੰ ਨੀ ਤੂੰ, ਬੜੀ ਮਜਾਜਣ ਤੂੰ ਮੇਰੀ ਨਣਦੇ, ਤੂੰ ਨੀ ਤੂੰ, ਬੜੀ ਮਜਾਜਣ ਤੂੰ ਮੇਰੀ ਨਣਦੇ,
ਤੂੰ ਨੀ ਤੂੰ।
ਲੋਕਾਂ ਦੀਆਂ ਕੁੜੀਆਂ ਤਾਂ
ਦੋ ਦੋ ਘੜੇ ਚੱਕਦੀਆਂ, ਲੋਕਾਂ ਦੀਆਂ ਕੁੜੀਆਂ ਤਾਂ ਦੋ ਦੋ ਘੜੇ ਚੱਕਦੀਆਂ, ਮੇਰਾ ਘੜਾ ਕਿਉਂ ਡੋਲਦਾ ਨੀ,
ਮੇਰਾ ਘੜਾ ਕਿਉਂ ਡੋਲਦਾ ਨੀ,
ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ।
ਆ ਗੜਬਾ
ਆ ਸੇ ਗੜਬਾ ਖੜੀ ਹੈ ਤੇਰੇ ਮੂਹਰੇ।
ਕਿਹੜੀ ਕੰਜਰੀ ਦਾ ਮਾਹੀ ਬੋਲਦਾ?
ਰਾਤ ਕਰਦਾ ਕਿ ਹੈ ਤਾਂ
ਇਹ ਇਹਦਾ ਗੜਬਾ ਹਲਾ ਪਹਿਲਾਂ ਤੋਂ।
ਮੇਰਾ
ਮੇਰਾ ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ, ਮੇਰਾ ਮਾਹੀ ਬੰਗਲੇ ਵਿੱਚ ਬੋਲਦਾ ਨੀ,
ਮੇਰਾ ਮਾਹੀ ਬੰਗਲੇ ਵਿੱਚ
ਬੋਲਦਾ। ਰਾਤ ਹਨੇਰੀ ਸਹਿ ਸਹਿ ਕਰਦੀ,
ਰਾਤ ਹਨੇਰੀ ਸਹਿ ਸਹਿ ਕਰਦੀ,
ਰਾਤ ਹਨੇਰੀ ਸਹਿ ਸਹਿ ਕਰਦੀ,
ਰਾਤ ਹਨੇਰੀ ਸਹਿ ਸਹਿ ਕਰਦੀ।
ਸੋਹਣੀ ਕਦੇ ਨਾ ਡਰਦੀ ਬਈ, ਚੱਕਿਆ ਘੜਾ ਉਹਨੇ ਰੱਖਿਆ ਟੱਕ ਤੇ,
ਚੱਕਿਆ ਘੜਾ ਉਹਨੇ ਰੱਖਿਆ ਢੱਕ ਤੇ।
ਬੋਚ ਬੋਚ ਪੱਬ ਤਰਦੀ ਟੋਪੀ ਤੇ ਨਣਦੇ, ਘੜਾ ਵਟਾ ਕੇ ਤਰ ਗਈ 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 ਨੀ ਛੋਲੇ ਛੋਲੇ ਛੋਲੇ,
ਟੋਪੀ ਤੇ ਨਣਦੇ। ਛੋਲੇ ਛੋਲੇ ਛੋਲੇ,
ਪਿਆਰ ਸਹੇਲੀ ਦਾ, ਵਿੱਚ ਗੜਵੇ ਤੇ ਬੋਲੇ ਪਿਆਰ ਸਹੇਲੀ ਦਾ,
ਪਿਆਰ ਸਹੇਲੀ ਦਾ,
ਵਿੱਚ ਗੜਵੇ ਦੇ ਬੋਲੇ ਪਿਆਰ ਸਹੇਲੀ ਦਾ,
ਵਿੱਚ ਗੜਵੇ ਦੇ ਬੋਲੇ
ਪਿਆਰ ਸਹੇਲੀ ਦਾ।
ਨੀ ਕੁੜੀਓ ਮੈਨੂੰ ਗਰਮੀ ਲੱਗਦੀ,
ਨੀ ਕੁੜੀਓ ਮੈਨੂੰ ਗਰਮੀ ਲੱਗਦੀ,
ਨੀ ਕੁੜੀਓ ਮੈਨੂੰ ਗਰਮੀ ਲੱਗਦੀ,
ਨੀ ਕੁੜੀਓ ਮੈਨੂੰ ਗਰਮੀ ਲੱਗਦੀ।
ਨੂੰ ਹਾਲ ਸੁਣਾਵਾਂ ਨੀ ਘੋਲ ਘੋਲ ਕੇ ਸਰਬਤ ਪੀਵਾਂ,
ਘੋਲ ਘੋਲ ਕੇ ਸਰਬਤ ਪੀਵਾਂ।
ਸ਼ਹਿਰੋਂ ਨਿੰਬੂ ਮੰਗਾਵਾਂ,
ਨੀ ਸ਼ਹਿਰੋਂ ਨਿੰਬੂ ਮੰਗਾਵਾਂ।
ਵਾਲੀ ਪੱਖੀ ਦੀ ਚੱਲ ਰੇਲ ਬਣਾਵਾਂ, ਵਾਲੀ ਪੱਖੀ ਦੀ
ਚੱਲ ਚੱਲ ਰੇਲ ਬਣਾਵਾਂ ਮੋਰ ਵਾਲੀ ਪੱਖੀ ਦੀ, ਮੋਰ ਵਾਲੀ ਪੱਖੀ ਦੀ, ਮੋਰ ਵਾਲੀ ਪੱਖੀ ਦੀ,
ਚੱਲ ਰੇਲ ਬਣਾਵਾਂ ਚੱਲ ਰੇਲ ਬਣਾਵਾਂ,
ਚੱਲ ਚੱਲ ਰੇਲ ਬਣਾਵਾਂ,
ਮੋਰ ਵਾਲੀ ਪੱਖੀ ਦੀ, ਮੋਰ ਵਾਲੀ ਪੱਖੀ ਦੀ।
ਚੱਲ ਚੱਲ ਰੇਲ ਬਣਾਵਾਂ, ਮੋਰਾਂ ਵਾਲੀ ਪੱਖੀ ਨੀ ਮੈਂ ਸਾਂਭ ਸਾਂਭ ਕੇ ਰੱਖੀ,
ਮੋਰਾਂ ਵਾਲੀ ਪੱਖੀ ਨੀ ਮੈਂ ਸਾਂਭ ਸਾਂਭ ਕੇ ਰੱਖੀ,
ਮੋਰਾਂ ਵਾਲੀ ਪੱਖੀ ਨੀ ਮੈਂ
ਸਾਂਭ ਸਾਂਭ ਕੇ ਰੱਖੀ,
ਮੋਰਾਂ ਵਾਲੀ ਪੱਖੀ ਨੀ ਮੈਂ ਸਾਂਭ ਸਾਂਭ ਕੇ ਰੱਖੀ,
ਮੋਰਾਂ ਵਾਲੀ ਪੱਖੀ ਨੀ ਮੈਂ ਸਾਂਭ ਸਾਂਭ ਕੇ ਰੱਖੀ।
ਵਿੱਚ ਮੜਾਈਆਂ ਮੈਂ ਸੋਨੇ ਦੀਆਂ ਤਾਰਾਂ, ਵਿੱਚ
ਵਿੱਚ ਮੜਾਈਆਂ ਮੈਂ ਸੋਨੇ
ਦੀਆਂ ਤਾਰਾਂ,
ਵੇ ਪੀੜੇ ਉੱਤੇ ਬਹਿ ਜਾ ਮੱਖਣਾ,
ਵੇ ਪੀੜੇ ਉੱਤੇ ਬਹਿ ਜਾ ਮੱਖਣਾ,
ਤੈਨੂੰ ਝੱਲ ਪੱਖੀਆਂ ਦੀ,
ਪੀੜੇ ਉੱਤੇ ਬਹਿ ਜਾ ਮੱਖਣਾ,
ਤੈਨੂੰ ਝੱਲ ਪੱਖੀਆਂ ਦੀ
ਪੀੜੇ ਉੱਤੇ ਬਹਿ ਜਾ ਮੱਖਣਾ,
ਤੈਨੂੰ ਝੱਲ ਪੱਖੀਆਂ ਦੀ
ਵੇ ਪੀੜੇ ਉੱਤੇ।
ਲੈ ਭਾਈ ਫੜੋ। ਕਿਸੇ ਜ਼ਮਾਨੇ ਦੇ ਵਿੱਚ ਪਤਾ ਕੀ ਹੁੰਦਾ ਸੀ? ਪੁਰਾਣੇ ਰਿਕਾਰਡਾਂ 'ਚ
ਪੁਰਾਣੇ ਰਿਕਾਰਡਾਂ 'ਚ
ਸੱਸਾਂ ਨਣਾਨਾਂ ਜਾਂ ਜਠਾਣੀਆਂ ਦਿਓਰਾਂ ਜੇਠਿਆਂ ਕਿਆ ਕਰਦੀਆਂ ਹੁੰਦੀਆਂ ਸੀ। ਹੁਣ ਤਾਂ ਭੈਣ ਸੱਸਾਂ ਨੂੰਹਾਂ ਦਾ ਬਹੁਤ ਪਿਆਰ ਹੈ। ਸੱਸਾਂ ਬੇ ਭਾਈ ਵੀਰ ਸਾਊਂਡ ਵਾਲਿਆ ਜਿਉਂਦਾ ਰਹਿ ਤੂੰ ਵੀ, ਤੇਰੀ ਸਾਊਂਡ ਥੋੜੀ ਜਿਹੀ ਢਿੱਲੀ ਢਿੱਲੀ ਹੋ ਗਈ।
ਨੀ ਬਾਲੇ ਪਿਆਰਿਆ, ਇਕੱਠੀਆਂ ਪਾਰਲਰ ਜਾਂਦੀਆਂ, ਕੱਲ ਇਕੱਠੀਆਂ ਸਪਾ ਕਰਾਉਣ ਜਾਂਦੀਆਂ।
ਇਕੱਠੀਆਂ ਸਿਰ 'ਚ ਸੁਆਹ ਵੀ ਪਵਾ ਲੈਂਦੀਆਂ।
ਨੀ ਸਪਾ ਨਹੀਂ ਹੁੰਦਾ, ਸਪਾ ਹੁੰਦਾ।
ਹਾਂ, ਸੁਆਹ
ਸਪਾ ਹੁੰਦਾ, ਸਪਾ।
ਜਿਵੇਂ ਕਿ ਮੈਂ ਤੇ ਮੇਰੀ ਨੂੰਹ ਅਸੀਂ
ਸੁਣ ਲੈ, ਜਿਹੜੀ ਪਹਿਲਾਂ ਬੋਲੀ ਪੈਂਦੀ ਹੁੰਦੀ ਸੀ। ਦਰਸ਼ਨ ਜੀ, ਦਰਸ਼ਨ ਜੀ, ਇੱਧਰ ਆ ਕੇ ਰੀਲ ਬਣਾ ਲੈ ਇੱਕ ਸੱਸ। ਮੈਂ ਕਿਹਾ ਗੱਲ ਪਿੱਛੇ ਦਿਖਦਾ ਨਹੀਂ ਬੀਬੀਆਂ ਨੂੰ, ਬਹਿ ਜਾਓ। ਪਹਿਲਾਂ ਨੂੰਹਾਂ ਤੀਆਂ ਜਾ ਕੇ ਬੋਲੀ ਪਾਉਂਦੀਆਂ, ਪਤਾ ਕਿਹੜੀ ਬੋਲੀ ਹੁੰਦੀ?
ਨੀ ਕਿਹੜੀ?
ਬੱਲੇ ਬੱਲੇ ਵੇ ਕੋਠੇ ਕੋਠੇ ਆ ਜਾ ਵੀਰਨਾ,
ਬੱਲੇ ਬੱਲੇ ਵੇ ਕੋਠੇ ਕੋਠੇ ਆ ਜਾ ਵੀਰ,
ਬੱਲੇ ਬੱਲੇ ਵੇ ਕੋਠੇ ਕੋਠੇ ਆ ਜਾ ਵੀਰਨਾ,
ਬੱਲੇ ਬੱਲੇ ਵੇ ਕੋਠੇ ਕੋਠੇ ਆ ਜਾ ਵੀਰਨਾ।
ਸੱਸ ਦੈਂਗੜੀ ਕੁੰਡਾ ਨਾ
ਖੋਲੇ, ਕੋਠੇ ਕੋਠੇ ਆ ਜਾ ਵੀਰਨਾ, ਸੱਸ ਬੈਂਗੜੀ ਕੁੰਡਾ ਨਾ ਖੋਲੇ, ਕੋਠੇ ਕੋਠੇ।
ਆ ਜਾ ਵੀਰਨਾ, ਸੱਸ ਬੈਂਗਣੀ ਕੁੰਡਾ ਨਾ ਖੋਲੇ।
ਕੋਠੇ ਕੋਠੇ ਆ ਜਾ ਵੀਰਨਾ।
ਨੀ ਫੇਰ ਅੱਗੇ?
ਮੈਂ ਹੁਣ ਨਵੀਂ ਬੋਲੀ ਜੋੜੂੰਗੀ।
ਨੀ ਅੱਗੇ ਵੀਰਾ ਕੀ ਕਹਿੰਦਾ, ਇਹ ਵੀ ਸੁਣ ਲੈ।
ਹੁਣ ਪਤਾ ਕੀ ਕਹੂਗੀ ਨੂੰਹ ਸੱਸ ਨੂੰ, ਕਿਉਂਕਿ ਨੂੰਹਾਂ ਸੱਸਾਂ ਦਾ ਹੁਣ ਪਿਆਰ ਹੋਣਾ ਵੀ ਚਾਹੀਦਾ। ਟਾਈਮ ਬਦਲ ਗਿਆ।
ਹਾਂ।
ਇੱਕ ਇੱਕ ਤਾਂ ਅਗਲੀਆਂ ਦੇ ਪੁੱਤ ਹੈ।
ਅੱਛਾ।
ਜੇ ਉਸੇ ਨੂੰਹ ਨਾਲ ਨਾ ਬਣਾ ਕੇ ਰੱਖਣ ਤਾਂ ਫਿਰ ਤਾਂ ਪੰਗਾ ਪੈ ਗਿਆ।
ਸਹੀ ਗੱਲ ਆ।
ਹੁਣ ਪਤਾ ਨੂੰਹ ਕੀ ਕਹਿੰਦੀ ਹੈ?
ਕੀ ਕਹਿੰਦੀ ਆ ਨੂੰ?
ਮੇਰਾ ਵੀਰ ਪਰਾਹੁਣਾ ਆਇਆ,
ਮੇਰਾ ਵੀਰ ਪਰਾਹੁਣਾ ਆਇਆ।
ਗਾ ਦੇ ਸੱਸੇ ਪੀੜਾ ਰੰਗਲਾ।
ਮੇਰਾ ਵੀਰ ਪਰਾਹੁਣਾ ਆਇਆ, ਗਾ ਦੇ ਸੱਸੇ ਪੀੜਾ ਰੰਗਲਾ। ਮੇਰਾ ਵੀਰ ਪਰਾਹੁਣਾ ਆਇਆ, ਗਾ ਦੇ ਸੱਸੇ ਪੀੜਾ ਰੰਗਲਾ।
ਸੱਸ ਪਤਾ ਨੂੰਹ ਨੂੰ ਕੀ ਕਹਿੰਦੀ ਹੈ?
ਕੀ ਕਹਿੰਦੀ?
ਤੇਰੇ ਵੀਰੇ ਨੂੰ ਰੇਸ਼ਮੀ ਕੁਰਸੀ,
ਤੇਰੇ ਵੀਰੇ ਨੂੰ ਰੇਸ਼ਮੀ ਕੁਰਸੀ।
ਇਹ ਸੱਸ ਨੂੰਹ ਨੇ। ਉਰੇ ਨੂੰ ਆ ਜਾਓ, ਆ ਜਾਓ ਉਰੇ ਨੂੰ।
ਹਾਂ।
ਹੁਣ ਪਤਾ ਸੱਸ ਆਪਣੀ ਨੂੰਹ ਨੂੰ ਕੀ ਕਹਿੰਦੀ?
ਨੀ ਕੀ ਕਹਿੰਦੀ ਆ?
ਕਹਿੰਦੀ ਤੇਰੇ ਵੀਰੇ ਨੂੰ ਰੇਸ਼ਮੀ ਕੁਰਸੀ,
ਤੇਰੇ ਵੀਰੇ ਨੂੰ ਰੇਸ਼ਮੀ ਕੁਰਸੀ।
ਬੈਠਦੇ ਨੂੰ ਛੰਨਾ ਦੁੱਧ ਦਾ।
ਤੇਰੇ ਵੀਰੇ ਨੂੰ ਰੇਸ਼ਮੀ ਕੁਰਸੀ।
ਬੈਠਦੇ ਨੂੰ ਛੰਨਾ ਦੁੱਧ ਦਾ।
ਤੇਰੇ ਵੀਰੇ ਨੂੰ ਰੇਸ਼ਮੀ ਕੁਰਸੀ।
ਬੈਠਦੇ ਨੂੰ ਛੰਨਾ ਦੁੱਧ ਦਾ।
ਫੇਰ ਪਤਾ ਕੀ ਕਹਿੰਦੀ?
ਨੀ ਫੇਰ ਕੀ ਹੋਇਆ?
ਆਪਣੀ ਨੂੰਹ ਨੂੰ ਕਹਿੰਦੀ ਹੁਣ ਘਬਰਾਈ ਨਾ।
ਅੱਛਾ।
ਵੀਰ ਤੇਰਾ ਏ ਤੇ ਸਾਲਾ ਮੇਰੇ ਪੁੱਤ ਦਾ।
ਵੀਰ ਤੇਰਾ ਏ ਤੇ ਸਾਲਾ ਮੇਰੇ ਪੁੱਤ ਦਾ।
ਫਕੀਰੀ ਨੂੰ ਹੀ ਪਿਆਰੀ ਬਾਲੀ ਆ।
ਵੀਰ ਤੇਰਾ ਏ ਤੇ ਸਾਲਾ ਮੇਰੇ ਪੁੱਤ ਦਾ। ਬਾਲੀਆ। ਵੀਰ ਤੇਰਾ ਏ ਤੇ ਸਾਲਾ ਮੇਰੇ ਪੁੱਤ ਦਾ। ਬਾਲੀ ਪਿਆਰੀ ਆ। ਵੀਰ ਤੇਰਾ ਏ ਤੇ ਸਾਲਾ ਮੇਰੇ ਪੁੱਤ ਦਾ।
ਫਕੀਰੀ ਨੂੰ ਹੀ ਬਾਲੀ ਪਿਆਰੀ ਆ। ਨੀ ਨੂੰਹ ਫਿਰ ਪਤਾ ਕੀ ਕਹਿੰਦੀ ਆ?
ਕੀ ਕਹਿੰਦੀ ਆ?
ਤੇ ਮੈਂ ਤੇਰੇ ਜਸ ਗਾਵਾਂ,
ਸੱਸੇ ਮੈਂ ਤੇਰੇ ਜਸ ਗਾਵਾਂ।
ਤੀਆਂ ਵਿੱਚ ਮੈਂ ਝੂਟਦੀ।
ਸੱਸੇ ਮੈਂ ਤੇਰੇ ਜਸ ਗਾਵਾਂ।
ਤੀਆਂ ਵਿੱਚ ਮੈਂ ਝੂਟਦੀ।
ਸੱਸੇ ਮੈਂ ਤੇਰੇ ਜਸ ਗਾਵਾਂ।
ਤੀਆਂ ਵਿੱਚ ਮੈਂ ਝੂਟਦੀ।
ਫੇਰ ਪਤਾ ਕੀ ਹੁੰਦਾ ਤੇ?
ਨੀ ਫੇਰ ਕੀ ਹੁੰਦਾ?
ਕਹਿਣਾ ਸੱਸਾਂ ਨੂੰਹਾਂ ਦੀ ਲੜਾਈ ਜਿਵੇਂ ਕਿ ਆਪਣੀ ਹੋ ਜਾਂਦੀ ਹੈ।
ਅੱਛਾ।
ਆਪਾਂ ਵੀ ਲੜੇ ਪੈਂਦੀਆਂ ਹਨ।
ਨੀ ਤੁਸੀਂ ਤਾਂ ਬਾਹਲਾ ਹੀ ਲੜਦੀਆਂ।
ਐਵੇਂ ਲੜਦੀਆਂ ਲੜਦੀਆਂ ਦੇਖਦਾ ਇਹ ਪਹਿਲਾਂ ਜ਼ਮਾਨੇ ਦੀ ਬਹੁਤ ਲੜਦੀਆਂ ਹੁੰਦੀਆਂ।
ਹਾਂ।
ਅੱਛਾ।
ਹਾਂ, ਹੁਣ ਪਤਾ ਸੱਸ ਨੂੰ ਕੀ ਕਹਿੰਦੀਆਂ ਨੇ?
ਕੀ ਕਹਿੰਦੀ?
ਆ ਨੀ ਰੱਖੀਏ,
ਆ ਨਹੀਂ ਸੁਨੱਖੀਏ।
ਸੱਸ ਨੂੰ ਨੱਚੀਏ।
ਆ ਨੀ ਸਨਕੀਏ, ਸੱਸ ਨੂੰ ਨੱਚੀਏ। ਆ ਨੀ ਸਨਕੀਏ, ਸੱਸ ਨੂੰ ਨੱਚੀਏ। ਆ ਨੀ ਸਨਕੀਏ, ਸੱਸ ਨੂੰ ਨੱਚੀਏ।
ਅੱਗੇ ਪਤਾ ਜੇਠ ਨੂੰ ਗਾਲਾਂ ਕੱਢ ਦਿੰਦੀਆਂ।
ਨੀ ਜੇਠ ਨੂੰ ਗਾਲਾਂ ਉਹ।
ਕਿ ਮੈਂ ਤਾਂ ਜੇਠ ਨੂੰ ਜੀ ਆ ਜੇਠ ਮੇਰਾ ਦੇ ਲੈ ਮੈਨੂੰ।
ਨੀ ਦੇਖ ਤਾਂ ਸਹੀ ਜੇਠ। ਹਾਂ ਨੀ
ਜੇਠ।
ਪਤਾ ਕੀ ਅੱਗੇ ਕੀ ਕਹਿੰਦੇ ਹੁੰਦੇ ਆ?
ਕੀ ਕਹਿੰਦੀ ਆ ਤੀ?
ਨੀ ਕਿੱਦਾਂ ਬਿਟਰ ਬਿਟਰ ਝਾਕਦਾ ਏ, ਘੁੰਡ ਕੱਢ ਲੈ।
ਕੁੜੇ ਹੁਣ ਗੋਡਿਆਂ ਤੋਂ ਰਹਿ ਗਿਆ, ਕੀ ਕਰੇ?
ਅੱਛਾ, ਹਾਂ ਲੈ।
ਬਥੇਰੀਆਂ ਝਾਤੀਆਂ ਮਾਰੀਆਂ ਨੇ ਇਹਨੇ ਮੇਰੇ ਕੰਨੀ। ਚੱਲ ਭਾਈ ਆ ਜੀ, ਫਿਰ ਵੀ ਮੇਰਾ।
ਆਹੋ,
ਅੱਗੇ ਪਤਾ ਕੀ ਕਹਿੰਦੀਆਂ ਹੁੰਦੀਆਂ ਸੀ?
ਕੀ ਕੀ ਕਹਿੰਦੀਆਂ ਹੁੰਦੀਆਂ ਸੀ?
ਵੀ ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ,
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਨੀ ਤੈਨੂੰ ਪੰਜ ਸੱਤ
ਮੈਨੂੰ ਪੰਜ ਸੱਤ ਕਹਿ ਗਿਆ।
ਕਹਿ ਗਿਆ
ਨਹੀਂ, ਉਹ ਤਾਂ ਤੇਰੀ ਵੀ ਜ਼ਬਾਨ ਕੁੱਤੇ ਵਾਂਗੂ ਸਵੇਰ ਦੀ ਭੌਂਕੀ ਜਾਂਦੀ ਆ।
ਮੈਂ ਕਿਹਾ ਨਹੀਂ, ਵਿੱਚ ਦਰਵਾਜ਼ੇ ਦੇ ਮੁੱਛਾਂ ਚੜਾ ਕੇ ਬਹਿ ਗਿਆ।
ਨੀ ਵਿੱਚ ਦਰਵਾਜ਼ੇ ਦੇ ਮੁੱਛਾਂ ਚੜਾ ਕੇ ਬਹਿ ਗਿਆ।
ਮੁੱਛਾਂ ਚੜਾ ਕੇ ਗਿਆ।
ਹੁਣ ਪਤਾ ਮੈਂ ਕੀ ਕਹਿੰਦੀ ਆ?
ਨੀ ਕੀ ਕਹਿੰਦੀ ਆ?
ਜੇਠ ਲੱਗੇ ਵੱਡਾ ਵੀਰ ਜੀ, ਨੀ ਜੇਠ
ਜੇਠ ਲੱਗੇ ਵੱਡਾ ਵੀਰ ਜੀ,
ਮੇਰੇ ਕੰਤ ਦਾ,
ਮੇਰੇ ਕੰਧ ਦਾ,
ਮੇਰੇ ਕੰਤ ਦਾ ਭਰਾ ਇਹ ਸੋਹਣਾ।
ਜੇਠ ਲੱਗੇ ਵੱਡਾ ਵੀਰ ਜੀ, ਮੇਰੇ ਕੰਧ ਦਾ ਭਰਾ ਏ ਸੋਹਣਾ। ਜੇਠ ਲੱਗੇ ਵੱਡਾ ਵੀਰ ਜੀ, ਮੇਰੇ ਕੰਧ ਦਾ ਭਰਾ ਸੋਹਣਾ। ਜੇਠ ਲੱਗੇ ਵੱਡਾ ਵੀਰ ਜੀ, ਮੇਰੇ ਕੰਧ ਦਾ ਭਰਾ ਬੜਾ ਸੋਹਣਾ। ਜੇਠ ਲੱਗੇ ਵੱਡਾ ਵੀਰ ਜੀ।
ਮੇਰਾ ਜੇਠ ਬੜਾ ਟੁੱਟ ਪੈਣਾ,
ਮੇਰਾ ਜੇਠ ਬੜਾ ਟੁੱਟ ਪੈਣਾ,
ਹੱਸਦੀ ਦੇ ਦੰਦ ਗਿਣਦਾ।
ਮੇਰਾ ਜੇਠ ਬੜਾ ਟੁੱਟ ਪੈਣਾ, ਹੱਸਦੀ ਦੇ ਦੰਦ ਗਿਣਦਾ। ਮੇਰਾ ਜੇਠ ਬੜਾ ਟੁੱਟ ਪੈਣਾ।
ਨਹੀਂ ਤੇ ਜੇਠਾ ਵਿਆਹ ਕਰਵਾ ਲੈ, ਨਹੀਂ ਤੇ ਜੇਠਾ ਵਿਆਹ ਕਰਵਾ ਲੈ, ਨਹੀਂ ਤਾਂ ਕਰ ਲੈ ਕੰਨ ਵੇ, ਮੈਂ ਬੁਰੇ ਕਰੂੰ।
ਲੱਭ ਜਾ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਲੱਭ ਜਾ ਕਰ ਦੂੰ ਬੰਦ ਵੇ,
ਮੈਂ ਬੁਰੀ ਕਰੂੰਗੀ।
ਲੱਭ ਜਾ ਕਰ ਦੂੰ ਬੰਦ ਵੇ, ਮੈਂ ਬੁਰੀ ਕਰੂੰਗੀ। ਲੱਭ ਜਾ ਕਰ ਦੂੰ ਬੰਦ ਵੇ।
ਹੁਣ ਪਤਾ ਕੀ ਕਹਿੰਦੀ ਆ?
ਨੀ ਕੀ ਕਹਿੰਦੀ ਆ?
ਜੇ ਜੇਠਾ ਤੇਰਾ ਵਿਆਹ ਨਹੀਂ ਹੁੰਦਾ,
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 ਤੇ ਕਿਉਂ ਸਾਕ ਕਰਾ ਦੂੰਗੀ,
ਇਹ ਕਿਉਂ ਸਾਕ ਕਰਾ ਦਊਂਗੀ?
ਅੱਧੀ ਜ਼ਮੀਨ ਵੇ ਜੇਠਾ ਤੇਰੀ ਆਪਣੇ ਨਾਮ ਕਰਾ ਲੂੰਗੀ।
ਅੱਧੀ ਜ਼ਮੀਨ ਤੇ ਜੇਠਾ ਤੇਰੇ ਆਪਣੇ ਨਾਮ ਕਰਾ ਲੂੰਗੀ। ਓ ਅੱਧੀ ਜ਼ਮੀਨ ਵੇ ਜੇਠਾ ਤੇਰੇ ਆਪਣੇ ਨਾਮ ਕਰਾ ਲੂੰਗੀ।
ਮਾਵਾਂ ਧੀਆਂ ਤੀਆਂ ਚ ਆਈਆਂ,
ਮਾਵਾਂ ਧੀਆਂ ਤੀਆਂ ਤੇ ਆਈਆਂ, ਮਾਵਾਂ ਧੀਆਂ ਤੀਆਂ ਚ ਆਈਆਂ, ਮਾਵਾਂ ਧੀਆਂ ਤੀਆਂ ਚ ਆਈਆਂ।
ਸੋਹਣਾ ਰੂਪ ਸਜਾ ਕੇ ਨੀ ਬਦੋ ਬਦੀ ਦੀਆਂ ਪਾਉਣ ਬੋਲੀਆਂ,
ਨੀ ਬਦੋ ਬਦੀ ਦੀਆਂ ਪਾਉਣ ਬੋਲੀਆਂ।
ਧਰਤੀ ਨੂੰ ਧਮਕਾ ਕੇ,
ਨੀ ਧਰਤੀ ਨੂੰ ਧਮਕਾ ਕੇ,
ਗੇੜਾ ਦੇ ਜੱਟੀਏ,
ਗੇੜਾ ਦੇ ਜੱਟੀਏ,
ਝਾਂਜਰ ਨੂੰ ਛਣਕਾ
ਕੇ ਗੇੜਾ ਦੇ ਜੱਟੀਏ, ਝਾਂਜਰ ਨੂੰ ਛਣਕਾ ਕੇ ਗੇੜਾ ਦੇ ਜੱਟੀਏ, ਝਾਂਜਰ ਨੂੰ ਛਣਕਾ ਕੇ ਗੇੜਾ ਦੇ ਜੱਟੀਏ, ਝਾਂਜਰ ਨੂੰ ਛਣਕਾ ਕੇ ਗੇੜਾ ਦੇ ਜੱਟੀਏ,
ਝਾਂਜਰ ਨੂੰ ਛਣਕਾ ਕੇ
ਗੇੜਾ ਦੇ ਜੱਟੀਏ। ਮਾਵਾਂ ਚੋਂ ਨਿਕਲੀ ਨਿੱਕੀ ਜਿਹੀ ਬੱਦਲੀ, ਬੱਦਲਾਂ ਚੋਂ ਨਿਕਲੀ ਨਿੱਕੀ ਜਿਹੀ ਬੱਦਲੀ, ਕਿੱਥੇ ਕ ਜਾ ਕੇ ਬਰਸੇਂਗੀ, ਕਿੱਥੇ ਕ ਜਾ ਕੇ ਬਰਸੇਂਗੀ, ਅੱਜ ਨੱਚਲ ਸਵੇਰੇ ਤਰਸੇਂਗੀ,
ਅੱਜ ਨੱਚਲ ਸਵੇਰੇ
ਤਰਸੇਂਗੀ, ਸਵੇਰੇ ਤਰਸੇਂਗੀ,
ਅੱਜ ਨੱਚਲ ਅੱਜ ਨੱਚਲ ਸਵੇਰੇ
ਤਰਸੇਂਗੀ,
ਅੱਜ ਨੱਚਲ ਸਵੇਰੇ ਤਰਸੇਂਗੀ।
ਖੁੱਲ ਜਾਵੇ ਗੁੱਤ ਭਾਵੇਂ ਖੁੱਲ ਜਾਣ ਵਾਲ ਨੀ, ਖੁੱਲ ਜਾਵੇ ਗੁੱਤ ਭਾਵੇਂ
ਖੁੱਲ ਜਾਣ ਵਾਲ ਨੀ,
ਧਰਤੀ ਹਲਾ ਦੂੰ ਮੈਂ ਲਿਆ ਦੂੰਗੀ ਪਛਾਲਨੀ,
ਧਰਤੀ ਹਲਾ ਦੂੰ ਮੈਂ ਲਿਆ ਦੂੰਗੀ ਪਛਾਲਨੀ,
ਧਰਤੀ ਹਲਾ ਦੂੰ ਮੈਂ ਲਿਆ ਦੂੰ। ਗੁੱਤ ਲੱਕ ਚੰਮਦੀ,
ਚੁੰਮਦੀ,
ਗੁੱਤ ਲੱਕ ਚੰਮਦੀ,
ਲੱਕ ਚੁੰਮਦੀ,
ਹੌਲੀ ਨੱਚ ਮੇਲਣੇ ਨੀ ਹਵੇਲੀ ਗੂੰਜਦੀ, ਹੌਲੀ ਨੱਚ ਮੇਲਣੇ
ਹਵੇਲੀ ਗੂੰਜਦੀ,
ਹੌਲੀ ਨੱਚ ਮੇਲਣੇ
ਨੀ ਹਵੇਲੀ।
ਬਾਹਾਂ ਦੇ ਵਿੱਚ ਚੂੜੀਆਂ ਛਣਕੀਆਂ,
ਗੋਰੀਆਂ ਬਾਹਾਂ ਦੇ ਵਿੱਚ ਚੂੜੀਆਂ ਛਣਕੀਆਂ,
ਨਣਦਾਂ ਤੇ ਭਰਜਾਈਆਂ ਅੱਜ ਗਿੱਧੇ ਵਿੱਚ ਨੱਚੀਆਂ,
ਨਣਦਾਂ ਤੇ ਭਰਜਾਈਆਂ ਅੱਜ ਗਿੱਧੇ ਵਿੱਚ ਨੱਚੀਆਂ,
ਅੱਡੀ ਨਾ ਪੰਜੇ ਪਾਹੁਣ ਖਹਿਣ ਲੱਗੀਆਂ,
ਅੱਡੀ ਨਾ ਪੰਜੇ ਪਾਹੁਣ ਖਹਿਣ ਲੱਗੀਆਂ,
ਵਿੱਚ ਗਿੱਧੇ ਤੇ ਧਮਾਲਾਂ, ਵਿੱਚ ਤੀਆਂ ਦੇ ਧਮਾਲਾਂ ਪੈਣ ਲੱਗੀਆਂ,
ਵਿੱਚ ਤੀਆਂ ਦੇ ਧਮਾਲਾਂ
ਪੈਣ ਲੱਗੀਆਂ, ਹੋਏ ਵਿੱਚ ਤੀਆਂ ਦੇ ਧਮਾਲਾਂ। ਹੱਥਾਂ
ਆਰੀ ਆਰੀ ਆਰੀ।
ਹਾਂਜੀ, ਕਿੱਥੇ ਆ ਬੇਬੇ ਪਾ?
ਲਾ ਲਾ ਪਤਲੇ ਨਾਲ ਯਾਰੀ ਨਿੰਮ ਨਾਲ ਝੂਟਦੀਏ, ਲਾ ਪਤਲੇ ਨਾਲ ਯਾਰੀ ਨਾਲ ਝੂਟਦੀਏ,
ਲਾ ਤੇਰੇ ਨਾਲ ਯਾਰੀ ਨੀ
ਪੀਂਘਾਂ ਝੂਟਦੀਏ,
ਲਾਵਾਂ ਤੇਰੇ ਨਾਲ ਯਾਰੀ ਪੀਂਘਾਂ ਝੂਟਦੀਏ।
ਆਰੀ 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 ਹੱਕਾਂ ਕਰ ਬੱਚੀਆਂ ਛੱਡ ਮਿੱਤਰਾ ਫਲਕਾਰੀ,
ਹੱਕਾਂ ਕਰ ਬੱਚੀਆਂ
ਛੱਡ ਮਿੱਤਰਾ ਫਲਕਾਰੀ, ਹੱਕਾਂ ਕਰ ਬੱਚੀਆਂ। ਆਉਣੇ ਜਾਣ ਨੂੰ ਨਾ ਦਰਵਾਜ਼ੇ,
ਆਉਣੇ ਜਾਣ ਨੂੰ ਨਾ ਦਰਵਾਜ਼ੇ,
ਇਸ਼ਕ ਜਾਣ ਨੂੰ ਮੋਰੀ ਕੀਤੇ ਵੀਰ ਬਾਲੋ, ਦਿਲ ਮਾਪਿਆਂ ਤੇ ਚੋਰੀ ਕੀਤੇ ਦਿਲ ਬਾਲੋ, ਦਿਲ ਮਾਪਿਆਂ ਤੇ ਚੋਰੀ ਕੀਤੇ ਦਿਲ ਬਾਲੋ, ਦਿਲ ਮਾਪਿਆਂ ਤੇ ਤੀਆਂ ਜਾ ਕਿਆ ਕੁਛ ਲਿਆਈਆਂ ਤੀਆਂ ਜਾ ਕਿਆ ਹੱਥਾਂ ਨੂੰ ਲਿਆਈਆਂ ਮਹਿੰਦੀ ਬੋਲ ਸਰੀਕਾਂ ਦੇ, ਮੈਂ ਬਾਬਲਾ ਸਰੀਕਾਂ ਦੇ, ਬੋਲ ਸਰੀਕਾਂ ਦੇ,
ਮਹਿੰਦੀ ਬੋਲ
ਬਾਬਲਾ ਸੈਂਦੀ ਬੋਲ ਸਰੀਕਾਂ ਦੇ।
ਅੰਬ ਦੀ ਟਾਹਲੀ ਤੋਤਾ ਬੈਠਾ, ਅੰਬ ਦੀ ਟਾਹਲੀ ਅੰਬ ਪਕਾਨਾ ਦੇਵੇ ਸੋਹਣੀ ਭਾਬੋ ਨੂੰ, ਬਸਨਾ ਦੇਵੇ ਸੋਹਣੀ ਭਾਬੋ ਨੂੰ,
ਤੋਤਾ ਬੈਠਾ, ਦਿਓਰ ਦਿਓਰ ਬਸਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਬਸਨਾ ਦੇਵੇ ਸੋਹਣੀ ਭਾਬੋ ਨੂੰ।
ਸੋਹਣ ਵੀਰ ਇਕੱਠੀਆਂ ਕਰੇ,
ਭਾਬੋ ਚੰਦਰੀ ਵਿਛੋੜੇ ਪਾਵੇ।
ਸੋਹਣ ਵੀਰ ਇਕੱਠੀਆਂ ਕਰੇ,
ਭਾਬੋ ਚੰਦਰੀ ਵਿਛੋੜੇ ਪਾਵੇ।
ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ
ਪਟੜੀ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਹੇ ਦੀ ਜਾਵੇ ਪਟੜੀ।
ਓ ਗਰਮਾਨ ਦੀ ਸੇ ਪੋਤਾ ਚਾਰ ਦਾ ਚਰਨੀ ਆਉਂਦਾ, ਊਨ ਰਮਾਲ ਅਬੀਰ ਅਬੀਰਾ ਤੇਰੇ ਬੋਤੇ ਨੂੰ ਦੇ ਤੇਰੇ ਵੇਲ ਵੱਡ ਪਾਵਾਂ, ਵੀਰਾ ਤੈਨੂੰ ਦੁੱਧ ਦਾ ਚੰਨਾ,
ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਚੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ।
ਕੋਠੇ ਆ ਜਾ ਵੀਰ ਨਾ, ਸੱਸ ਚੰਦਰੀ ਮੁੰਡਾ
ਨਾ ਬੋਲੇ। ਕੋਠੇ ਕੋਠੇ ਆਜੀ ਵੀਰ ਨਾ, ਸੱਸ ਬੋਲੇ।
ਕੋਠੇ ਕੋਠੇ ਆ ਜਾ ਵੀਰ ਨਾ,
ਸੱਸ ਚੰਦਰੀ ਮੁੰਡਾ ਨਾ ਬੋਲੇ।
ਕੋਠੇ ਕੋਠੇ ਆ ਜੀ ਵੀਰ।
ਕੋਠੇ ਕੋਠੇ ਚੋਰ ਆਮਦੇ ਨੀ, ਕੋਠੇ ਕੋਠੇ ਚੋਰ ਰਾਹੀ ਆਉਣਗੇ ਭੈਣਾਂ ਦੇ ਵੀਰ। ਕੋਠੇ ਕੋਠੇ ਚੋਰ ਆਣਗੇ, ਰਾਹੀ ਆਉਣਗੇ ਭੈਣਾਂ ਦੇ ਵੀਰ। ਕੋਠੇ ਕੋਠੇ ਚੋਰ।